ਸਾਰੇ ਦੇਸ਼ ਵਿੱਚ ਕਿਸਾਨ ਟਰੈਕਟਰ ਲੈ ਕੇ ਅੱਜ ਸੜਕਾਂ ਤੇ ਖੜੇ ਆ। ਇਕੱਲਾ ਦੇਸ਼ 'ਚ ਹੀ ਨਹੀਂ, ਯੂਰਪ 'ਚ ਸਾਰੇ 'ਚ ਇਸੇ ਤਰ੍ਹਾਂ ਖੜੇ ਆ। ਸਰਕਾਰ ਨਾਂ ਦੀ ਚੀਜ਼ ਹੈ ਨਹੀਂ। ਸਰਕਾਰਾਂ ਤੋਂ ਇਹ ਆਸ ਬਿਲਕੁਲ ਨਹੀਂ ਹੁੰਦੀ ਕਿ ਲੋਕਾਂ ਨਾਲ ਬੇਇਨਸਾਫੀ ਹੋਵੇ। ਕਤਲ ਕਤਲ ਕੀਤਾ, ਸਰਕਾਰ ਦੇ ਹੁਕਮਾਂ ਤੇ ਕਤਲ ਹੋਇਆ, ਇਸ ਕਰਕੇ ਉਹ ਪਰਚਾ ਦਰਜ ਨਹੀਂ ਕਰ ਰਹੇ, ਆਪੋ ਵਿੱਚ ਹੀ ਮਿਲੀ ਭੁਗਤ ਹੈ। ਇਦੋਂ ਬਦਕਿਸਮਤੀ ਕੀ ਹੋਏਗੀ, ਪੁਲਿਸ ਨੂੰ 12 ਬੋਰ ਦੀ ਬੰਦੂਕ ਚਲਾਉਣ ਦਾ ਕੋਈ ਅਧਿਕਾਰ ਨਹੀਂ। ਉਹ 12 ਬੋਰ ਦੀਆਂ ਬੰਦੂਕਾਂ ਇਲੀਗਲੀ ਰੱਖ ਕੇ ਉਹਦੇ ਨਾਲ ਹਮਲੇ ਕਰ ਰਹੀਆਂ ਨੇ। ਗੈਰ ਕਾਨੂੰਨੀ ਹੋ ਰਿਹਾ ਤੇ ਸਰਕਾਰ ਫਿਰ ਵੀ ਸੰਵਿਧਾਨ ਦੇ ਅਨੁਸਾਰ ਕਾਰਵਾਈ ਨਾ ਕਰੇ, ਇਦੋਂ ਮਾੜੀ ਗੱਲ ਹੋਰ ਕੀ ਹੋਏਗੀ? ਅਸੀਂ ਹਾਈ ਕੋਰਟ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। Kisan Andolan ਜਿਸ ਦਾ ਕਿ ਅੱਜ 14ਵਾਂ ਦਿਨ ਹੈ, ਜਿਹੜਾ ਸ਼ੰਭੂ ਤੇ Khanauri Border ਦੇ ਉੱਤੇ ਕਿਸਾਨ ਦਿੱਲੀ ਕੂਚ ਦੇ ਲਈ ਡਟੇ ਹੋਏ ਨੇ। ਪਰ ਜੇ ਗੱਲ ਕਰੀਏ ਸੰਯੁਕਤ ਕਿਸਾਨ ਮੋਰਚੇ ਦੀ, ਜਿਹੜਾ ਉਹਨਾਂ ਦੇ ਨਾਲ ਨਹੀਂ ਤੁਰਿਆ ਸੀਗਾ, ਉਹਨਾਂ ਨੇ ਇੱਕ ਆਪਣੀ ਵੱਖਰੀ ਬੈਠਕ ਕੀਤੀ ਸੀਗੀ ਜਿਸ ਦਿਨ ਉਹਨਾਂ ਨੇ ਦਿੱਲੀ ਕੂਚ ਕਰਨਾ ਸੀ 21 ਫਰਵਰੀ ਨੂੰ, ਤਾਂ Khanauri Border ਦੇ ਉੱਤੇ ਗੋਲੀ ਲੱਗਣ ਦੇ ਨਾਲ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ। ਜਿਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ SKM ਹੈ, ਜਿਨ੍ਹਾਂ ਨੇ ਮੀਟਿੰਗ ਕੀਤੀ, ਬੈਠਕ ਕੀਤੀ, ਉਸ ਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਗਰਾਮ ਲਿਖੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰੋਗਰਾਮ ਸੀਗਾ 26 ਫਰਵਰੀ ਦਾ, ਕਿ 26 ਫਰਵਰੀ ਨੂੰ ਪੂਰੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾਣਾ ਹੈ, ਹਾਈਵੇ ਜਿਹੜੇ ਨੇ ਨੈਸ਼ਨਲ ਹਾਈਵੇਆਂ ਦੇ ਉੱਤੇ ਟਰੈਕਟਰ ਖੜੇ ਕੀਤੇ ਜਾਣਗੇ। ਤਾਂ ਅਸੀਂ ਅੱਜ ਸਮਰਾਲਾ ਦੇ ਵਿੱਚ ਮੌਜੂਦ ਹਾਂ, ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਤੇ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ ਟਰੈਕਟਰਾਂ ਦੀਆਂ। ਹਰ ਇੱਕ ਜਥੇਬੰਦੀ, ਚਾਹੇ ਉਹ ਕਿਸਾਨ ਯੂਨੀਅਨ Rajewal ਹੋਵੇ, ਚਾਹੇ ਉਹ ਕਾਦੀਆਂ ਹੋਵੇ, ਚਾਹੇ ਉਹ ਲੱਖੋਵਾਲ ਗਰੁੱਪ ਹੋਵੇ, ਤਾਂ ਉਹਨਾਂ ਦੇ ਲੀਡਰ ਸਾਹਿਬਾਨ ਵੀ ਪਹੁੰਚੇ ਨੇ ਤੇ ਇੱਥੇ ਟਰੈਕਟਰ ਹੀ ਟਰੈਕਟਰ ਕੀਤੇ ਪਏ ਨੇ। ਉਹਨਾਂ ਦਾ ਕਹਿਣਾ ਇੱਕ ਤਾਂ MSP ਦੀ ਜਿਹੜੀ ਸਾਡੀ ਮੰਗ ਹੈ ਉਹ MSP ਕਾਨੂੰਨ ਬਣਾਇਆ ਜਾਵੇ, ਤੇ ਦੂਸਰਾ ਜਿਹੜਾ WTO, ਜਿਸ ਨੂੰ ਵਿਸ਼ਵ ਵਪਾਰ ਸੰਗਠਨ ਕਿਹਾ ਜਾਂਦਾ ਹੈ, ਉਸ ਨੂੰ ਭਾਰਤ ਨੂੰ ਵੀ ਉਸ ਦੇ ਵਿੱਚ ਐਡ ਕਰ ਦਿੱਤਾ ਗਿਆ, ਭਾਰਤ ਨੂੰ ਉਸ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਜਿਸ ਕਰਕੇ ਟਰੈਕਟਰ ਮਾਰਚ ਅੱਜ ਆ ਜਿਹੜਾ ਕੀਤਾ ਜਾਣਾ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਹੋਰ ਵੀ ਉਲੀਕੇ ਜਾ ਰਹੇ ਨੇ SKM ਵੱਲੋਂ। ਤਾਂ ਅਸੀਂ ਗੱਲਬਾਤ ਕਰਾਂਗੇ Rajewal, Balbir Singh Rajewal ਨੇ ਜਿਹੜੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਹਰਿੰਦਰ ਸਿੰਘ ਜਿਹੜੇ ਲੱਖੋਵਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਕਿਸਾਨ ਆਗੂਆਂ ਨਾਲ ਉਹਨਾਂ ਦਾ ਕੀ ਕਹਿਣਾ ਹੈ। ਤਾਂ Balbir Singh Rajewal ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ।
ਯਾਰ ਹੁਣ ਐਡੀ ਲੰਬੀ ਹੋ ਗਈ, ਹੁਣ ਮੇਰਾ ਜਵਾਬ ਦੇ ਦੀ।
Rajewal ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ SKM ਵੱਲੋਂ?
ਸਾਰੇ ਦੇਸ਼ ਵਿੱਚ ਕਿਸਾਨ ਟਰੈਕਟਰ ਲੈ ਕੇ ਅੱਜ ਸੜਕਾਂ ਤੇ ਖੜੇ ਆ। ਇਕੱਲਾ ਦੇਸ਼ 'ਚ ਹੀ ਨਹੀਂ, ਯੂਰਪ 'ਚ ਸਾਰੇ 'ਚ ਇਸੇ ਤਰ੍ਹਾਂ ਖੜੇ ਆ। WTO ਦੀ 26, 27, 28 ਦੀ ਬੈਠਕ ਹੋ ਰਹੀ ਹੈ।
ਉਹਦੇ ਖਿਲਾਫ ਸਾਰੇ ਦੁਨੀਆ ਦੇ ਵਿੱਚ ਵਿਰੋਧ ਹੋ ਰਿਹਾ ਉਹਦਾ। ਖਾਸ ਤੌਰ ਤੇ ਜਿਹੜਾ ਹਮਲਾ ਖੇਤੀ ਦੇ ਉੱਤੇ ਕਾਰਪੋਰੇਟ ਹਾਊਸਿਸ ਨੂੰ ਫਾਇਦਾ ਪਹੁੰਚਾਉਣ ਵਾਸਤੇ ਜਿਹੜੇ ਉਹਨਾਂ ਨੇ ਕਾਇਦੇ ਕਾਨੂੰਨ ਬਣਾਏ ਹੈ, ਉਹ ਕਿਸਾਨਾਂ ਦੇ ਵਿਰੁੱਧ ਹੈ। ਇਸ ਕਰਕੇ ਇਹ ਅੰਦੋਲਨ ਸਾਡਾ ਸਾਰੀ ਦੁਨੀਆ ਦੇ ਵਿੱਚ ਹੋ ਰਿਹਾ, ਅੱਜ ਭਾਰਤ 'ਚ ਹੋ ਰਿਹਾ। ਸਾਰੇ ਕਿਸਾਨਾਂ ਦਾ ਜਿਹੜੇ ਸੜਕਾਂ ਤੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਜਿਹੜਾ Shambhu Border ਦੇ ਉੱਤੇ ਉਸ ਦਿਨ Khanauri Border ਦੇ ਉੱਤੇ ਵੀ ਸ਼ਹੀਦ ਹੋਇਆ ਕਿਸਾਨ, ਉਸ ਦਾ ਪੋਸਟਮਾਰਟਮ ਹਜੇ ਤੱਕ ਨਹੀਂ ਹੋ ਪਾਇਆ, ਕਾਫੀ ਦਿਨ ਹੋ ਚੁੱਕੇ ਨੇ, ਅੱਜ ਪੰਜਵਾਂ ਦਿਨ ਹੈ। ਪਰ ਮੰਗ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਤੋਂ ਕਿ ਪਰਚਾ ਦਰਜ ਕੀਤਾ ਜਾਵੇ, FIR, ਪਰ ਉਹ ਕੀ ਕਾਰਨ ਹੈ, ਸਰਕਾਰ ਕਿਉਂ ਨਹੀਂ ਕਰਦੀ, ਕਿਸ ਤਰ੍ਹਾਂ?
ਸਰਕਾਰ ਨਾਂ ਦੀ ਚੀਜ਼ ਹੈ ਨਹੀਂ। ਸਰਕਾਰਾਂ ਤੋਂ ਇਹ ਆਸ ਬਿਲਕੁਲ ਨਹੀਂ ਹੁੰਦੀ ਕਿ ਲੋਕਾਂ ਨਾਲ ਬੇਇਨਸਾਫੀ ਹੋਵੇ। ਕਤਲ ਕੀਤਾ, ਸਰਕਾਰ ਦੇ ਹੁਕਮਾਂ ਤੇ ਕਤਲ ਹੋਇਆ, ਇਸ ਕਰਕੇ ਉਹ ਪਰਚਾ ਦਰਜ ਨਹੀਂ ਕਰ ਰਹੇ। ਆਪੋ ਵਿੱਚ ਹੀ ਮਿਲੀ ਭੁਗਤ ਹੈ। ਹਰਿਆਣੇ ਦਾ ਗ੍ਰਹਿ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ, ਉੱਪਰੋਂ ਸ਼ਾਇਦ ਕੇਂਦਰ ਦੇ ਗ੍ਰਹਿ ਮੰਤਰੀ ਦੀ ਤੇ ਇੱਧਰ ਪੰਜਾਬ ਵਾਲਿਆਂ ਦੀ ਮਿਲੀ ਭੁਗਤ, ਤੇ ਉਹਦੀ ਵਜ੍ਹਾ ਕਰਕੇ FIR ਨਹੀਂ ਹੋ ਰਹੀ। ਨਹੀਂ, ਸਾਡੇ ਤਾਂ ਸਟੈਂਡਿੰਗ ਆਰਡਰ ਨੇ ਸੁਪਰੀਮ ਕੋਰਟ ਦੇ ਵੀ, ਸਭ ਤੋਂ ਪਹਿਲਾਂ ਤੁਸੀਂ FIR ਕਰੋ ਤੇ ਬਾਅਦ ਉਹਦੀ ਇਨਵੈਸਟੀਗੇਸ਼ਨ ਕਰੋ। ਤੇ ਅਸੀਂ ਇੱਕ ਹਾਈ ਕੋਰਟ 'ਚ ਰਿਟ ਪਾ ਰਹੇ ਹਾਂ, ਇੱਕ ਦੋ ਦਿਨਾਂ ਵਿੱਚ ਵਕੀਲਾਂ ਨੂੰ ਦੇ ਆਏ ਹਾਂ ਕਾਗਜ਼। 250 ਕਿਸਾਨ ਉੱਤੇ ਫੱਟੜ ਵੀ ਹੋਇਆ, ਜਿਹਦੇ ਵਿੱਚ 5 ਕਿਸਾਨ ਐਸੇ ਨੇ ਜਿਨ੍ਹਾਂ ਦੀ ਨਿਗਾਹ ਬਿਲਕੁਲ ਹੀ ਚਲੀ ਗਈ, ਦੋਨਾਂ ਅੱਖਾਂ ਦੀ ਨਿਗਾਹ ਚਲੀ ਗਈ। ਉਹਨਾਂ ਦੀ ਹਾਲਤ ਹੋਰ ਵੀ ਭੈੜੀ ਹੈ ਤੇ ਬਹੁਤ ਸਾਰੇ ਨੇ ਜਿਹੜੇ ਹਸਪਤਾਲਾਂ 'ਚ ਪਏ ਨੇ ਜਿਨ੍ਹਾਂ ਦੇ ਛਰੇ ਲੱਗੇ ਨੇ। ਔਰ ਇਹ ਤੋਂ ਬਦਕਿਸਮਤੀ ਕੀ ਹੋਏਗੀ, ਪੁਲਿਸ ਨੂੰ 12 ਬੋਰ ਦੀ ਬੰਦੂਕ ਚਲਾਉਣ ਦਾ ਕੋਈ ਅਧਿਕਾਰ ਨਹੀਂ। ਉਹ 12 ਬੋਰ ਦੀਆਂ ਬੰਦੂਕਾਂ ਇਲੀਗਲੀ ਰੱਖ ਕੇ ਉਹਦੇ ਨਾਲ ਹਮਲੇ ਕਰ ਰਹੀਆਂ ਨੇ। ਔਰ ਇੱਕ ਸਾਡੇ ਪੰਜਾਬ ਦੇ ਹੈਲਥ ਮਿਨਿਸਟਰ ਦਾ ਬਿਆਨ ਹੈ, ਉਹਨੇ ਕਿਹਾ ਵੀ ਫਲਾਣੇ ਫਲਾਣੇ ਨਾਂ ਲੈ ਕੇ ਇਹਨਾਂ ਇਹਨਾਂ ਦੇ ਜਿਹੜੇ ਨੇ ਉਹ ਗੋਲੀ ਦੇ ਛਰਰੇ ਲੱਗੇ ਨੇ। ਇਹ ਇੰਨਾ ਕੁਝ ਗੈਰ ਕਾਨੂੰਨੀ ਹੋ ਰਿਹਾ ਤੇ ਸਰਕਾਰ ਫੇਰ ਵੀ ਸੰਵਿਧਾਨ ਦੇ ਅਨੁਸਾਰ ਕਾਰਵਾਈ ਨਾ ਕਰੇ, ਇਹ ਤੋਂ ਮਾੜੀ ਗੱਲ ਹੋਰ ਕੀ ਹੋਏਗੀ? ਅਸੀਂ ਹਾਈ ਕੋਰਟ ਜਾ ਰਹੇ ਹਾਂ। ਸਾਰੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿੰਨੇ ਕੇਸਿਸ ਨੇ ਜਿਨ੍ਹਾਂ ਦੇ ਤਸ਼ੱਦਦ ਹੋਇਆ, ਜਿੰਨੇ 250 ਕਿਸਾਨ ਫੱਟੜ ਹੋਏ ਨੇ, ਉਹਨਾਂ ਦਾ ਵੀ, ਜਿਨ੍ਹਾਂ ਦੀ ਅੱਖਾਂ ਦੀ ਨਿਗਾਹ ਚਲੀ ਗਈ, ਉਹਨਾਂ ਨੂੰ ਵੀ ਮੁਆਵਜ਼ਾ ਵੀ ਮਿਲੇ ਤੇ ਨਾਲ ਹੀ ਉਹਦੀ ਜਿਹੜੀ ਜਾਂਚ ਹੈ ਉਹ ਹਾਈ ਕੋਰਟ ਦੇ ਕਿਸੇ ਜੱਜ ਦੀ ਨਿਗਰਾਨੀ ਹੇਠ ਇੱਕ ਜੁਡੀਸ਼ੀਅਲ ਕਮਿਸ਼ਨ ਬਣਾ ਕੇ ਹੋਵੇ।
ਜਿਹੜਾ WTO ਹੈ, ਵਿਸ਼ਵ ਵਪਾਰ ਸੰਗਠਨ ਹੈ, ਉਸ ਨੂੰ ਕੀ ਕਾਰਨ ਹੈ ਕਿ ਭਾਰਤ ਨੂੰ ਵੀ ਉਸ ਦੇ ਵਿੱਚ ਜਿਵੇਂ ਐਡ ਕੀਤਾ ਗਿਆ, ਕਿਉਂ, ਕੀ ਲੱਗਦਾ ਕਿ ਉਹਦੇ ਨਾਲ ਕਿੰਨਾ ਕੁ ਨੁਕਸਾਨ ਹੋਣ ਵਾਲਾ ਆਪਣੇ ਕਿਸਾਨਾਂ ਨੂੰ?
ਇਹ ਇਸ ਤਰ੍ਹਾਂ ਨਹੀਂ, ਜਦੋਂ ਇਹ WTO ਬਣਨ ਤੋਂ ਪਹਿਲਾਂ ਗੈਟ ਸੀ, General Agreement on Trade and Tariff ਉਹਨੂੰ ਕਹਿੰਦੇ ਨੇ। ਉਹ ਜਦੋਂ ਸੀ, ਉਸ ਵੇਲੇ ਬਹਿਸ ਹੋ ਰਹੀ ਸੀ ਕਿ ਦੁਨੀਆ ਦਾ ਵਪਾਰ ਕਿਵੇਂ ਚੱਲਣਾ ਹੈ। ਉਦੋਂ ਸਾਡੇ ਵਾਲੇ ਜਿਹੜੇ ਸੀਗੇ ਭਾਰਤ ਵਾਲੇ, ਸਾਡੇ ਜਿਹੜੇ ਉੱਥੇ ਅਧਿਕਾਰੀ ਜਾਂਦੇ ਰਹੇ, ਸਾਨੂੰ ਅਫਸੋਸ ਇਹ ਆ ਵੀ ਉਹ ਜਾਂ ਤਾਂ ਸੈਰ ਦੇ ਬਹਾਨੇ ਗਏ, ਉਹ ਸੁੱਤੇ ਰਹੇ। ਅਮਰੀਕਾ ਨੇ ਆਪਣੇ, ਅਮਰੀਕਾ ਤੇ ਹੋਰ ਜਿਹੜੇ ਡਿਵੈਲਪ ਕੰਟਰੀਜ਼ ਨੇ, ਉਹਨਾਂ ਨੇ ਆਪਣੇ ਦੇਸ਼ ਦੇ ਕਿਸਾਨਾਂ ਨੂੰ ਜਿਹੜੀਆਂ ਸਬਸਿਡੀਆਂ ਦਿੰਦੇ ਨੇ, ਹੈਵੀਲੀ ਸਬਸਿਡਾਈਜ਼ ਉੱਥੇ ਖੇਤੀ, ਉਹਨਾਂ ਦੀਆਂ ਸਬਸਿਡੀਆਂ ਕੋਈ ਗ੍ਰੀਨ ਬਾਕਸ ਪਵਾ ਲਈਆਂ, ਕੋਈ ਯੈਲੋ ਬਾਕਸ ਪਵਾ ਲਈਆਂ, ਕੋਈ ਬਲੂ ਬਾਕਸ ਪਵਾ ਲਈਆਂ। ਸਾਡੇ ਵਾਲੇ ਚੁੱਪ ਰਹੇ। ਸਾਡੇ ਵਾਲੀ ਜਿਹੜੀ MSP ਮਿਲਦੀ ਹੈ, ਇਹਨੂੰ ਵੀ ਸਬਸਿਡੀ ਕਹਿ ਕੇ ਉਹਦੇ ਵਿੱਚ ਪਵਾਏ। ਉਹ ਕਹਿੰਦੇ MSP ਬੰਦ ਕਰੋ।
ਸਰਕਾਰ ਖਰੀਦਣਾ ਹੀ ਬੰਦ ਕਰੇ, ਇਹਨਾਂ ਨੂੰ ਮਾਰਕੀਟ ਦੇ ਰਹਿਮ ਤੇ ਛੱਡ ਦੇ। ਜੇ ਮਾਰਕੀਟ ਦੇ ਰਹਿਮ ਤੇ ਛੱਡ ਦੇ ਤਾਂ ਪੰਜਾਬ ਤਾਂ ਘੱਟੋ ਘੱਟ ਨਹੀਂ ਬਚਦਾ। ਸਭ ਤੋਂ ਵੱਧ ਅਨਾਜ ਪੰਜਾਬ 'ਚ ਪੈਦਾ ਹੁੰਦਾ, ਇੱਥੇ ਤਾਂ 1000 ਰੁਪਏ ਨੂੰ ਕਿਸੇ ਨੇ ਕਣਕ ਨਹੀਂ ਪੁੱਛਣੀ। ਤੋ ਇਹਦੇ ਨਾਲ ਸਿੱਧਾ ਸਿੱਧਾ ਕਿਸਾਨੀ ਤੇ ਅਸਰ ਹੁੰਦਾ ਹੈ। ਸਾਡਾ ਕਹਿਣਾ ਹੈ ਵੀ ਸਾਨੂੰ ਇੱਕ ਤਾਂ MSP ਮਿਥਣ ਦਾ ਤਰੀਕਾ ਗਲਤ ਹੈ, CACP ਦਾ ਅਧਿਕਾਰ ਖੇਤਰ ਗਲਤ ਹੈ, ਉਹਨੂੰ ਕੰਸਟੀਟਿਊਸ਼ਨਲ ਬੋਡੀ ਬਣਾਓ ਔਰ ਇਹ ਤੋਂ ਬਿਨਾਂ ਖਰੀਦ ਦਾ C2 + 50% ਦੇ ਫਾਰਮੂਲੇ ਨਾਲ ਖਰੀਦ ਕਰੋ। ਔਰ ਹੁਣ ਤੇ ਅਨੇਕਾਂ ਰਿਪੋਰਟਸ ਨੇ ਜਿਹੜੀਆਂ ਕੋਟ ਕੀਤੀਆਂ ਜਾ ਸਕਦੀਆਂ ਨੇ, ਜਿਹਦੇ ਮੁਤਾਬਕ ਉਹਨਾਂ ਨੇ ਕਿਸਾਨਾਂ ਨੂੰ ਰਗੜਾ ਲਾਇਆ ਔਰ ਕਿਸਾਨਾਂ ਸਿਰ ਕਰਜ਼ਾ ਚੜਾਇਆ। ਤੁਹਾਡਾ ਘਰ ਨਹੀਂ ਚੱਲਦਾ, ਜਦ ਜਿੰਨੇ ਤੁਹਾਨੂੰ ਪੈਸੇ ਮਿਲਣੇ ਚਾਹੀਦੇ ਨੇ ਓਨੇ ਨਹੀਂ ਮਿਲਦੇ। ਜਦੋਂ ਘੱਟ ਪੈਸੇ ਮਿਲੇ ਤੁਸੀਂ ਉਹ ਹੋਰ ਆਪਣਾ ਘਰ ਚਲਾਉਣ ਵਾਸਤੇ ਕਰਜ਼ਾ ਲੈਂਦੇ ਹੋ। ਉਹ ਕਰਜ਼ਾ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚੜ੍ਹਿਆ। ਇਹ ਹੋਰ ਬੋਲੇ ਦੇ ਕੇ ਕਿਸਾਨ ਨੂੰ ਬਦਨਾਮ ਕਰਨਾ, ਸਰਕਾਰ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਅੱਜ ਕਿਸਾਨਾਂ ਨੂੰ ਇਹਦੀ ਸਮਝ ਆ ਗਈ ਤੇ ਮੈਂ ਸਮਝਦਾ ਕਿ ਸਰਕਾਰ ਨੂੰ ਇਹ ਕੀਤੇ ਬਿਨਾਂ ਉਹਨਾਂ ਦਾ ਪਿੱਛਾ ਨਹੀਂ ਹੁਣ ਛੱਡਾਂਗੇ।
ਜਿਹੜਾ ਸ਼ੰਭੂ ਤੇ Khanauri Border ਦੇ ਉੱਤੇ ਮੋਰਚਾ ਚੱਲ ਰਿਹਾ, ਅੰਦੋਲਨ ਚੱਲ ਰਿਹਾ ਦਿੱਲੀ ਕੂਚ ਦਾ, ਕੀ SKM ਉਹਨਾਂ ਦਾ ਸਮਰਥਨ ਕਰੂਗਾ ਨਾਲ ਜਾ ਕੇ ਜਾਂ ਨਹੀਂ?
ਇਹਦੇ ਲਈ ਕਮੇਟੀ ਬਣਾਈ ਹੈ 6 ਮੈਂਬਰੀ, ਗੱਲਬਾਤ ਚੱਲ ਰਹੀ ਹੈ, ਜੋ ਕੁਝ ਨਿਕਲੇਗਾ ਤੁਹਾਨੂੰ ਦੱਸ ਦਿਆਂਗੇ।
ਤੇ SKM ਦਾ ਅਗਲਾ ਕਦਮ ਹੈ ਜਿਹੜਾ ਇਸ ਤੋਂ ਬਾਅਦ ਅੱਜ ਟਰੈਕਟਰ ਮਾਰਚ ਤੋਂ ਬਾਅਦ ਉਹ ਕੀ ਹੋਊਗਾ?
ਇਹ ਅਗਲਾ ਕਦਮ ਅਸੀਂ ਡਿਸਾਈਡ ਕੀਤਾ 14 ਮਾਰਚ ਨੂੰ ਦਿੱਲੀ ਵਿੱਚ ਮਹਾਪੰਚਾਇਤ ਹੋਏਗੀ। ਇਹਦੇ 'ਚ ਮੋਸਟਲੀ ਜਿਹੜੇ ਨੇ ਪੰਜਾਬ, ਹਰਿਆਣਾ, ਯੂਪੀ ਤੇ ਰਾਜਸਥਾਨ ਦੇ ਕਿਸਾਨ ਜਾਣਗੇ। ਬਾਕੀ ਜਿਹੜੇ ਦੇਸ਼ ਦੇ ਸੂਬੇ ਨੇ ਉਹਨਾਂ ਸਾਰਿਆਂ ਨੂੰ ਕਹੋ ਆਪੋ ਆਪਣੀ ਰਾਜਧਾਨੀ ਵਿੱਚ ਇੱਕ ਵੱਡਾ ਇਕੱਠ ਕਰਨ ਉਸ ਦਿਨ 14 ਮਾਰਚ ਨੂੰ। ਸਾਰੇ ਦੇਸ਼ ਵਿੱਚ ਵੱਡੀਆਂ ਵੱਡੀਆਂ ਰੈਲੀਆਂ ਹੋਣ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਵੀ ਇੱਥੇ ਕਿਸਾਨਾਂ ਦੀ ਜਿਹੜੀ ਅਨਰੈਸਟ ਹੈ ਇਹ ਉਹਨਾਂ ਦੇ ਕੰਟਰੋਲ ਦੇ ਬਾਹਰ ਹੈ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ Balbir Singh Rajewal, ਜੋ ਕਿ ਭਾਰਤੀ ਕਿਸਾਨ ਯੂਨੀਅਨ Rajewal ਦੇ ਪ੍ਰਧਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਤਸ਼ੱਦਦ ਉੱਥੇ ਸ਼ੰਭੂ ਤੇ Khanauri Border ਦੇ ਉੱਤੇ ਢਾਇਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਵੱਲੋਂ, ਜਿਹੜੀ ਉਸ ਦੀ ਮੌਤ ਹੋਈ ਹੈ ਸ਼ੁਭਕਰਨ ਸਿੰਘ ਦੀ, ਸ਼ਰੇਆਮ ਗੋਲੀਆਂ ਮਾਰ ਕੇ ਮੌਤ ਕੀਤੀ ਗਈ ਹੈ, ਕਤਲ ਕਰ ਦਿੱਤਾ ਗਿਆ ਉਸਦਾ, ਪਰ ਹਜੇ ਵੀ ਸਰਕਾਰ FIR ਕਰਨ ਦਾ ਨਾਮ ਔਰ ਨਿਸ਼ਾਨ ਹੈ ਜਿਹੜਾ ਉਹ ਨਹੀਂ ਲੈ ਰਹੀ। ਕੀ ਕਾਰਨ ਹੈ? ਸਰਕਾਰ ਵੀ ਉਹਨਾਂ ਦੇ ਨਾਲ ਮਿਲੀ ਭੁਗਤ ਲੱਗਦੀ ਹੈ ਜਿਸ ਕਰਕੇ FIR ਨਹੀਂ ਕੀਤੀ ਜਾ ਰਹੀ। ਇਸ ਤਰ੍ਹਾਂ ਅਸੀਂ ਜਿਹੜੀ ਹੈ ਇੱਕ 6 ਮੈਂਬਰੀ ਕਮੇਟੀ ਵੀ ਬਣਾ ਦਿੱਤੀ ਗਈ ਹੈ ਜਿਹੜਾ Kisan Andolan ਦਿੱਲੀ ਦੇ ਲਈ ਚੱਲ ਰਿਹਾ ਹੋਇਆ ਸ਼ੰਭੂ ਤੇ Khanauri Border ਦੇ ਉੱਤੇ, ਤੇ 14 ਮਾਰਚ ਨੂੰ ਇੱਕ ਮਹਾਪੰਚਾਇਤ ਦਿੱਲੀ ਦੇ ਵਿੱਚ ਕੀਤੀ ਜਾ ਰਹੀ ਹੈ। ਉਸ ਦੇ ਵਿੱਚ ਪੂਰੇ ਦੇਸ਼ ਦੇ ਕਿਸਾਨ ਜਿਹੜੇ ਨੇ ਉਹ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਇੱਕ ਵੱਡਾ ਇਕੱਠ ਉੱਥੇ ਹੋਣ ਜਾ ਰਿਹਾ ਹੈ SKM ਵੱਲੋਂ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।